ਉਹ ਝੱਖੜਾਂ ਨੂੰ ਕਿਹੜੀ ਗੱਲੋਂ ਦੇਈ ਜਾਵੇਂ ਦੋਸ਼, ਜਦੋਂ ਤੰਬੂਆਂ ਦੇ ਰੱਸੇ ਕਿੱਲੇ ਢਿੱਲੇ ਪਏ ਨੇ। ਆਓ ਪਿੱਟਣਗੇ ਬਹਿ ਕੇ ਤਕਦੀਰਾਂ ਨੂੰ ਉਹ ਫੇਰ, ਜਿਹੜੇ ਜ਼ਿੰਦਗੀ 'ਚ ਮਾੜੇ ਮੋਟੇ ਢਿੱਲੇ ਪਏ ਨੇ। ਕਹਿੰਦਾ ਹੱਥ ਮੇਰੇ ਛਿੱਲੇ ਮਜਬੂਰੀਆਂ ਦੇ ਨਾਲ, ਪਰ ਫੇਰ ਵੀ ਨਾ ਭਰੇ ਛੰਨੇ ਚੂਰੀਆਂ ਦੇ ਨਾਲ। ਤਿੰਨ ਟਾਈਮ ਰੋਟੀ ਖਾਣ ਜੋਗੀ ਦੇਈ ਜਾਂਦਾ ਰੱਬ, ਦੱਸ ਹੋਰ ਕਿਹੜਾ ਨੋਟਾਂ ਦਾ ਟਰੀ ਚਾਹੀਦਾ? ਕੀ ਚਾਹੀਦਾ ਓਏ, ਦੱਸ ਕੀ ਚਾਹੀਦਾ?
ਅੱਜ ਅਸੀਂ ਪਹੁੰਚੇ ਹਾਂ ਉਸ ਕਲਾਕਾਰ ਜਿਹਨੇ ਬਹੁਤ ਹੀ ਮਿਹਨਤ ਕਰਕੇ ਆਪਣਾ ਨਾਮ ਪੂਰੀ ਦੁਨੀਆ ਤੇ ਰੌਸ਼ਨ ਕੀਤਾ। ਮੈਂ ਗੱਲ ਕਰ ਰਿਹਾ ਮਰਾੜ ਕਲਾਂ, ਉਸ ਦੇ ਘਰ ਪਹੁੰਚੇ, ਉਸ ਦਾ ਨਵਾਂ ਘਰ ਬਣ ਰਿਹਾ ਸੱਭੇ ਜੀ ਦਾ। ਅਹ ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹ ਵੀ ਇੱਥੇ ਹਾਜ਼ਰ ਹੈ, ਤਾਂ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਫਾਦਰ ਸਾਹਿਬ। ਅਸੀਂ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਉਸ ਕਲਾਕਾਰ ਜਿਹਨੇ ਪੂਰੀ ਦੁਨੀਆ ਵਿੱਚ ਆਪਣੀ ਆਵਾਜ਼ ਦਾ ਅੱਜ ਤਹਿਲਕਾ ਮਚਾਇਆ ਹੋਇਆ ਤੇ ਵੱਡੇ ਵੱਡੇ ਕਲਾਕਾਰ ਵੀ ਉਹਨਾਂ ਦੀ ਸਪੋਰਟ ਵਿੱਚ ਖੜਦੇ, ਆਰਨੇਤ ਹੋ ਗਏ ਜੀ, ਖਾਨ ਜੀ ਤੇ ਹੋਰ ਬਹੁਤ ਸਾਰੇ ਕਲਾਕਾਰ ਉਹਨਾਂ ਦੀ ਕਲਾਕਾਰੀ ਨੂੰ ਮੰਨਦੇ ਆ। ਤੇ ਮੈਂ ਗੱਲ ਕਰਨ ਜਾ ਰਿਹਾ ਸੱਭਾ ਮਰਾੜ, ਵੇ ਮੈਂ ਕਰਕੇ ਫਲਾਈ ਆਵਾਂ, ਬਹੁਤ ਮਸ਼ਹੂਰ ਗੀਤ ਉਹਨਾਂ ਦੇ ਬਹੁਤ ਚੱਲ ਰਹੇ ਪੂਰੀ ਦੁਨੀਆ ਦੇ ਵਿੱਚ। ਇੱਕ ਦੁਨੀਆ ਦੇ ਨਕਸ਼ੇ ਤੇ ਉਹਨਾਂ ਨੇ ਇਸ ਪਿੰਡ ਨੂੰ ਲੈ ਆਂਦਾ ਤੇ ਉਹਨਾਂ ਦਾ ਇਹ ਨਵਾਂ ਘਰ ਬਣ ਰਿਹਾ। ਤਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਫਰਾਂ ਦੀ ਦਾਸਤਾਂ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਆਪਣਾ ਨਾਮ ਦੱਸੋਗੇ?
ਕਾਲਾ ਸਿੰਘ ਹੈ ਜੀ।
ਅੱਛਾ ਜੀ। ਤੇ ਅਹ, ਸੱਭੇ ਨੇ ਜਿਹੜੀ ਇਹ ਤਰੱਕੀ ਕੀਤੀ ਹੈ, ਤੁਹਾਨੂੰ ਅੱਜ ਕਿੰਨੀ ਕੁ ਖੁਸ਼ੀ ਹੈ ਉਸ ਦੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਸੱਭੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓਗੇ ਜੀ?
ਸਭੇ ਗੱਲ ਜਾਣਦੇ ਆਹ ਜੀ, ਪਲੱਸ ਟੂ ਕੀਤੀ ਉਹਨੇ, ਆਪਦਾ ਸਿਕਿਉਰਿਟੀ ਗਾਰਡ ਲੱਗਾ ਰਿਹਾ ਪਹਿਲਾਂ।
ਅੱਛਾ ਜੀ।
ਤੇ ਸਿਮਰ ਨਾਲ ਦਾ ਮੁੰਡਾ ਸੀਗਾ, ਨਾਂ ਦਾ ਮੁੰਡਾ ਸੀਗਾ, ਉਹ ਬੱਚੇ ਨੇ ਵਿਚਾਰੇ ਨੇ ਉਹਦੀ ਬਾਂਹ ਫੜੀ ਤੇ ਅੱਜ ਇੱਥੋਂ ਤੱਕ ਪਹੁੰਚਿਆ ਸੱਭਾ।
ਹਾਂਜੀ। ਤੇ ਬਹੁਤ ਸਾਰੇ ਕਲਾਕਾਰ ਵੀ ਇੱਥੇ ਪਹੁੰਚੇ ਸੀ ਜਿੱਦਣ ਲੈਂਟਰ ਪਿਆ ਸੀ, ਆਰਨੇਤ ਜੀ, ਤਾਂ ਤੁਹਾਨੂੰ ਕਿੰਨੀ ਕੁ ਅਹ, ਖੁਸ਼ੀ ਮਹਿਸੂਸ ਹੋਈ ਉਸ ਟਾਈਮ?
ਹਾਂਜੀ ਹਾਂਜੀ। ਮੈਨੂੰ ਬਹੁਤ ਜ਼ਿਆਦਾ। ਪਹਿਲੇ ਦਿਨ ਤਾਂ ਆਇਆ ਸੀਗਾ ਆਪਣਾ ਗੁਲਾਬ ਸਿੱਧੂ ਆਇਆ ਸੀ, ਫਿਰ ਦੂਜੇ ਦਿਨ ਮੀਤ ਆਇਆ, ਬਹੁਤ ਖੁਸ਼ੀ ਹੋਈ ਮੈਨੂੰ।
ਅੱਛਾ ਜੀ। ਇੱਕ ਆਰਨੇਤ ਜੀ ਨੇ ਇੱਥੇ ਟਰੈਕਟਰ ਭੇਜਿਆ ਸੀ ਸੱਭੇ ਲਈ ਜੀ।
ਹਾਂਜੀ ਹਾਂਜੀ, ਭੇਜਿਆ ਜੀ।
ਤੇ ਉਹ ਟਰੈਕਟਰ ਕਿੱਥੇ ਖੜਾ ਹੋਇਆ ਜੀ?
ਉਹ ਆਪਣਾ ਇੱਥੇ ਮੇਰੇ ਤਾਏ ਦੇ ਖੜੇ ਖੜਾਈ।
ਅੱਛਾ ਜੀ।
ਹਾਂ,
ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਸਪੋਰਟ ਕੀਤੀ ਹੈ ਭਾਈ?
ਉਹ ਆਏ ਆਪਣੇ ਆਏ ਜੀ ਆਪਣਾ, ਮੈਂ ਨਾਮ ਨਹੀਂ ਜਾਣਦਾ, ਕਲਾਕਾਰ ਬਹੁਤ ਆਏ ਸੀ।
ਅੱਛਾ ਜੀ। ਤੇ ਸਾਰੇ ਪਿੰਡ ਵਿੱਚ ਧੁੰਮਾਂ ਮੱਚੀਆਂ ਹੋਈਆਂ, ਸਾਰੇ ਲੋਕ ਬਹੁਤ ਖੁਸ਼ੀ ਮਨਾ ਰਹੇ ਇਸ ਗੱਲ ਦੀ। ਤਾਂ ਤੁਹਾਨੂੰ ਕਿੰਨੇ ਕੁ ਲੋਕਾਂ ਨੇ ਆ ਕੇ ਵਧਾਈਆਂ ਦਿੱਤੀਆਂ ਸੀ?
ਬਹੁਤ ਸਾਰੇ ਪਿੰਡ ਨੇ ਵਧਾਈ ਦਿੱਤੀ ਜੀ ਆਪਾਂ ਨੂੰ ਤੇ ਬਾਕੀ ਜਨਤਾ ਬਾਹਰੋਂ ਬਹੁਤ ਜ਼ਿਆਦਾ ਆਈ।
ਅੱਛਾ ਜੀ। ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਅਹ, ਸੱਬੇ ਨੇ ਜਿਹੜੀ ਇਹ ਤਰੱਕੀ ਕੀਤੀ ਹੈ ਗਰੀਬੀ ਤੋਂ ਉੱਠ ਕੇ ਅੱਜ ਉਹ ਉਸਨੇ ਪੂਰੀ ਦੁਨੀਆ ਦੇ ਨਕਸ਼ੇ ਤੇ ਆਪਣਾ ਨਾਮ, ਇਸ ਪਿੰਡ ਦਾ ਨਾਮ ਤੇ ਤੁਹਾਡਾ ਨਾਮ ਰੋਸ਼ਨ ਕੀਤਾ, ਆਪਣੇ ਮਾਂ-ਬਾਪ ਦਾ ਨਾਮ, ਤੇ ਉਹ ਚੰਗੀ ਸਿੱਖਿਆ ਕਰਕੇ ਚ- ਦਿੱਤਾ ਜ- ਤਾਂ ਉਹ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇਹ ਆਣਾ ਵੀ ਜੋ ਆਪਣਾ ਗਰੀਬ ਭਰਾ ਸਭ ਦਾ ਬੱਚੇ ਧੀ ਹੋਈ ਪੜ੍ਹ ਲਿਖ ਕੇ ਆਪਦੇ ਮਾਂ ਪਿਓ ਨੂੰ ਸੌਖਾ ਕਰੇ।
ਅੱਛਾ ਜੀ।
ਇੰਨੀ ਸੋਚ ਆ ਮੇਰੀ।
ਤੇ ਅਹ, ਸੱਬੇ ਹੋਰੇ ਕਿੰਨੇ ਭਰਾ ਜੀ?
ਤਿੰਨ ਭਰਾ।
ਅੱਛਾ ਜੀ। ਦੂਜੇ ਕੀ ਕੰਮ ਕਰਦੇ ਜੀ?
ਦੂਜੇ ਵੀ ਇੱਕ ਕਦੀ ਘਰੇ ਰਹੇ ਬੰਦੇ, ਇੱਕ ਆ ਜਾਂਦਾ ਦੂਜਾ ਨਾਲ ਰਹਿੰਦਾ, ਐ ਚਲੇ ਜਾਂਦੇ ਨਾਲ ਵੀ।
ਅੱਛਾ, ਤੇ ਇਹਨਾਂ ਦੇ ਕੋਈ ਸਿਸਟਰ?
ਨਹੀਂ ਹੈ ਨਹੀਂ ਸਿਸਟਰ, ਆਪਣੇ ਤਾਏ ਦੀ ਗੁੱਡੀ ਹੈ ਜੀ।
ਅੱਛਾ, ਠੀਕ ਹੈ ਜੀ। ਤੇ ਇੱਥੇ ਸਾਰੇ ਨੇੜੇ ਹੀ ਹੈ?
ਹਾਂਜੀ ਹਾਂਜੀ, ਆ ਇੱਕੋ ਹੀ ਘਰ ਆਪਣਾ ਸਾਹਮਣੇ ਆਹਮੋ ਸਾਹਮਣੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦੇ ਪੂਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਸੱਬੇ ਜਿਵੇਂ ਦਲਜੀਤ ਪੂਰੀ ਦੁਨੀਆ ਉੱਤੇ ਛਾਇਆ ਹੋਇਆ, ਉਸੇ ਤਰ੍ਹਾਂ ਉਹਦਾ ਵੀ ਨਾਮ ਹੋਰ ਵੀ ਤੋਂ ਵੀ ਰੋਸ਼ਨ ਹੋਵੇ ਤੇ ਉਹ ਆਪਣੇ ਪਰਿਵਾਰ ਦਾ, ਇਸ ਪੰਜਾਬ ਦਾ ਤੇ ਪੂਰੀ ਦੁਨੀਆ, ਅਹ ਸਾਡੇ ਦੇਸ਼ ਦਾ ਨਾਮ ਹਰ ਕੋਨੇ-ਕੋਨੇ ਤੱਕ ਪਹੁੰਚਾਵੇ। ਅਸੀਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ। ਸਭ ਸੱਬਾ ਬਾਈ ਜੀ ਚੰਡੀਗੜ੍ਹ ਹੈ ਤੇ ਫਾਦਰ ਸਾਹਿਬ ਮੁਬਾਰਕਬਾਦ ਦੇ ਲੈਂਦੇ ਆ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਤੁਹਾਡੀ ਗੱਲ ਕਰਾਉਣ ਜਾ ਰਹੇ ਹਾਂ, ਬਾਈ ਸੱਬਾ ਜੀ ਦੇ ਪ੍ਰਸ਼ੰਸਕ ਗੁਰੂਸਰ ਤੋਂ ਆਏ ਆ, ਤਾਂ ਉਹ ਬਾਈ ਜੀ ਨੂੰ ਮਿਲਣ ਆਏ ਸੀ। ਬਾਈ ਜੀ ਮੋਹਾਲੀ ਗਏ ਹੋਏ ਆ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸ਼ਨਦੀਪ ਜੀ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਗੁਰੂ ਸਾਹਿਬ ਤੋਂ, ਗੈਨੀ ਵਾਲੇ ਮੋੜ ਤੋਂ।
ਅੱਛਾ, ਇੱਥੇ ਕਿਵੇਂ ਪਹੁੰਚੇ?
ਹਾਂਜੀ, ਇੱਥੇ ਵੈਸੇ ਹੀ ਬਸ ਸੱਬੇ ਨੂੰ ਬਾਈ ਨੂੰ ਮਿਲਣ ਆਏ ਸੀਗੇ।
ਅੱਛਾ ਜੀ।
ਹਾਂਜੀ ਹਾਂਜੀ
ਸੱਬੇ ਬਾਈ ਨੂੰ ਲਾਈਕ ਕਰਦੇ ਸੀ, ਤਾਂ ਕਰਕੇ ਦੇਖ ਆਈਏ
ਅੱਛਾ ਜੀ।
ਹਾਂ, ਕੋਠੀ ਦੇਖਣੀ ਸੀਗੀ।
ਬਾਈ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸੱਬੇ ਭਰਾ ਨੇ ਮਿਲੀ ਆਵਾਂਗੇ। ਸੱਬਾ ਭਰਾ ਦੇ ਘਰੇ ਟੱਕਰਿਆ ਨਹੀਂ ਤੇ ਚਲੋ ਮੈਂ ਕਿਹਾ ਚਲੋ ਮਾਤਾ ਡੈਡੀ ਨੂੰ
ਹਾਂਜੀ ਹਾਂਜੀ
ਮਾਤਾ ਨੂੰ ਮਿਲ ਲੈਂਦੇ ਆ, ਘਰੇ ਪਰਿਵਾਰ ਦੇਖ ਲੈਂਦੇ।
ਮਾਤਾ ਨੂੰ ਮਿਲਦੇ ਆ, ਡੈਡੀ ਨੂੰ, ਤੇ ਆਪਣਾ ਕੋਠੀ ਦੇਖਣ ਆਏ ਸੀਗੇ ਸੱਬੇ ਬਾਈ ਦੀ।
ਹਾਂਜੀ।
ਕਿਵੇਂ ਤੁਹਾਨੂੰ ਗਾਣੇ ਲੱਗਦੇ ਬਾਈ ਸੱਬੇ ਦੇ?
ਬਹੁਤ
ਬਹੁਤ ਵਧੀਆ
ਬਾਈ ਤਾਂ ਬਹੁਤ ਵਧੀਆ, ਬਹੁਤ
ਬਹੁਤ ਵਧੀਆ ਜੀ, ਬੜੀ ਸਪੋਰਟ ਕਰੇਗਾ, ਵਾਧੂ ਸਪੋਰਟ ਕਰੇਗਾ ਜੀ।
ਜੀ, ਬਹੁਤ ਵਧੀਆ ਸੱਬਾ ਭਰਾ ਬਹੁਤ ਵਧੀਆ ਜੀ।
ਅੱਛਾ ਜੀ, ਗਾਣੇ ਗੁਣੇ ਸ਼ੇਅਰ ਕਰਦੇ ਇਹਨਾਂ ਦੇ?
ਹਾਂਜੀ, ਵਾਧੂ ਵਾਧੂ ਜੀ।
ਹਾਂਜੀ ਹਾਂਜੀ, ਬਹੁਤ ਜੀ।
ਤੇ ਕੀ ਕਹਿਣਾ ਚਾਹੋਗੇ ਬਾਈ ਸੱਬੇ ਨੂੰ?
ਬਾਈ ਸੱਬਾ ਮਿਲਾਂਗੇ
ਬਾਈ ਨੂੰ ਮਿਲਾਂਗੇ ਜਦੋਂ ਆਏ, ਉਹ
ਅੱਛਾ ਜੀ।
ਬਾਈ ਜੀ ਆ ਤੁਦੇ
ਸਪੋਰਟ
ਫੇਰ ਲਾ ਲਾਂਗੇ ਗੇੜਾ।
ਹੁਣ ਦੇਖ ਲਓ, ਆਪਣੇ ਕੋਠੀ ਕੋਲ ਆਏ ਆ ਜੀ ਬਾਈ, ਬਾਈ ਟੱਕਰੇ ਨਹੀਂ ਕਰੇ ਹੁਣ।
ਪੂਰੀ ਆ ਆਪਣੇ ਵੱਲੋਂ।
ਬਾਈ ਨੂੰ ਮਿਲਾਂਗੇ ਜਦੋਂ ਆਏ।
ਹੁਣ ਦਸ ਜੋਗ ਜਾਂਦੇ ਆ ਪਿੱਛੇ।
ਅੱਛਾ,
ਹਾਂ
ਹੁਣ ਇਹਦੇ ਉੱਤੇ ਤਾਂ ਬਾਈ ਸੱਬੇ ਕੀ ਕਰ ਸਕਦੇ ਆ, ਹੁਣ ਇੰਨਾ ਹੀ ਕਰ ਸਕਦੇ ਆ, ਇੰਨਾ ਦਿਲ ਜਿੰਨਾ ਕੁ ਦਿਲ 'ਚ ਪਿਆਰ ਹੈਗਾ ਉਹਨਾਂ ਕੀਤੀ ਜਾਂਦੇ।
ਬਾਈ ਨੂੰ ਤਾਂ ਪੂਰੀ ਸਪੋਰਟ ਕਰਾਂਗੇ।
ਹਾਂਜੀ
ਸਾਡੇ ਏਰੀਆ ਨੂੰ ਤਾਂ ਪਤਾ ਹੀ ਨਹੀਂ ਜੀ ਮਰਾੜ ਕਲਾਂ ਦਾ ਕੀ ਇੰਨੀ ਨੇੜੇ ਆ,
ਬਾਕੀ ਹੁਣ ਸੱਬਾ ਭਰਾ ਤਾਂ ਹੈਗਾ ਨਹੀਂ ਕਰੇ।
ਹਾਂਜੀ।
ਹਾਂ
ਇਹ ਤਾਂ ਸਾਡਾ ਏਰੀਆ ਤਾਂ ਸਾਰਾ ਆ ਜੇ।
ਪਿੰਡ ਦਾ ਹੀ ਨਹੀਂ ਪਤਾ ਕਈਆਂ ਨੂੰ ਤਾਂ ਸਾਡੇ।
ਹਾਂ,
ਹਾਂਜੀ, ਦੱਸਾਂਗੇ ਹੁਣ ਜਾ ਕੇ, ਹੋਰ ਵੀ
ਠੀਕ ਹੈ।
ਹਾਂ, ਨੇੜੇ ਹੀ ਆਪਾਂ ਲੈ ਕੇ ਆਵਾਂਗੇ ਹੋਰ ਮੁੰਡਿਆਂ ਨੂੰ।
ਲਿਆਵਾਂਗੇ, ਫਿਰ ਆਵਾਂਗੇ ਜਦੋਂ ਕੋਠੀ।
ਬਾਈ ਬਹੁਤ ਆ ਸਾਡੇ ਮਨੇ।
ਬਸ ਕੋਠੀ ਪੂਰੀ ਰਿਪੇਅਰ ਹੋ ਗਈ।
ਅਹ ਤੁਹਾਨੂੰ ਪਤਾ ਅਹ ਚਾਰ ਤਰੀਕ ਨੂੰ ਬਾਈ ਜੀ ਖਾਨ ਜੀ ਆ ਰਹੇ ਆ ਬਾਈ ਜੀ
ਹਾਂ ਹਾਂ ਜੀ ਖਾਨ
ਹਾਂਜੀ ਹਾਂਜੀ
ਕੋਲ?
ਚ, ਹਾਂ ਹਾਂ, ਉਹਨੇ ਪਾਈ ਸੀਰੀਅਲ ਦੇਖੀ ਸੀ।
ਹਾਂਜੀ, ਖਾਨ ਆਇਆ, ਗੁਲਾਬ ਸੰਧੂ ਵੀ ਆਇਆ ਬਾਈ, ਆਰਨੇ ਵੀ ਆਇਆ।
ਹਾਂ ਜੀ ਖਾਨ ਨੇ ਆਉਣਾ ਚਾਰ
ਆਰਨੇ ਨੇ ਟਰੈਕਟਰ ਵੀ ਭੇਜਿਆ ਸੀ ਆਪਣਾ।
ਹਾਂਜੀ ਹਾਂ।
ਦੇਖਿਆ ਜੀ, ਦੇਖਿਆ ਆਪਾਂ ਬਹੁਤ ਵੀਡੀਓ ਦੇਖੀਆਂ, ਲਾਈਕ ਵੀ ਕੀਤਾ ਜੀ।
ਜੀ ਖਾਨ ਨੇ ਆਉਣਾ, ਉਦੋਂ ਦੇਖਾਂਗੇ ਜੇ ਟਾਈਮ ਹੋਇਆ ਤਾਂ ਲਾਵਾਂਗੇ।
ਜ਼ਰੂਰ ਆਵਾਂਗੇ ਉਦੋਂ।
ਹਾਂ,
ਬਾਕੀ ਮੇਲੇ ਤੇ ਆਣਾ ਇੱਥੇ
ਚਾਰ ਤਰੀਕ ਨੂੰ ਪਹੁੰਚੋਗੇ ਬਾਈ?
ਹਾਂ ਹਾਂ, ਪਹੁੰਚਾਂਗੇ
ਪਿੰਡ, ਮੇਲਾ ਜਦੋਂ ਹੋਏਗਾ ਨਾ ਇੱਥੇ ਪਿੰਡ, ਉਦੋਂ
ਮਰਾੜ ਕਲਾਂ
ਮੇਲੇ ਵਿੱਚ ਵੀ ਆਉਂਦੇ
ਆਣਾ ਮੇਲੇ ਤੇ।
ਦਾ ਪਿੰਡ ਮੇਲਾ ਹੈ।
ਹਾਂਜੀ,
ਬਾਰਾਂ ਸੌ।
ਅੱਛਾ ਜੀ।
ਮੇਲੇ ਤੇ ਵੀ ਆਵਾਂਗੇ।
ਉਦੋਂ ਵੀ ਜ਼ਰੂਰ ਗੇੜਾ ਕੱਢਾਂਗੇ ਬਾਈ ਕੋਲ।
ਦੇਖੋ ਜੀ, ਅਹ ਬਾਈ ਸੱਬੇ ਨੂੰ ਕਿੰਨਾ ਲੋਕ ਪਿਆਰ ਕਰਦੇ ਆ ਤੇ ਕਿੱਥੋਂ ਕਿੱਥੋਂ ਚੱਲ ਕੇ ਆਉਂਦੇ ਆ। ਬਹੁਤ ਸਾਰੇ ਪ੍ਰਸ਼ੰਸਕ ਡੇਲੀ ਇਸ ਤਰ੍ਹਾਂ ਇੱਥੇ ਬਹੁਤ ਪਹੁੰਚਦੇ ਆ, ਤਾਂ ਬਾਈ ਜੀ ਨੂੰ ਵਧਾਈਆਂ ਵੀ ਦੇਣ ਆਉਂਦੇ ਆ। ਕੁਛ ਵਿਚਾਰੇ ਉਦਾਸ ਮੁੜ ਜਾਂਦੇ ਜਦੋਂ ਬਾਈ ਸੱਬੇ ਦੇ ਦਰਸ਼ਨ ਨਹੀਂ ਹੁੰਦੇ।
ਹਾਂ ਹਾਂ, ਉਹ ਤਾਂ ਦਿਲ ਤਾਂ ਉਦਾਸ ਹੁੰਦਾ ਹੀ ਆ ਫਿਰ।
ਤੇ ਅਸੀਂ ਬਾਈ ਨੂੰ
ਸਹੀ ਗੱਲ ਹੈ।
ਇੰਨੀ ਦੂਰ ਚੱਲ ਕੇ ਆਈਗਾ, ਬਾਕੀ ਸੱਬਾ ਭਰਾ ਕਰੇ ਨਾ ਮਿਲੇ ਫਿਰ ਤੇ ਦਿਲ ਤੇ ਦੁਖਦਾ ਹੀ ਹੈ,
ਹਾਂਜੀ ਤੇ
ਹਾਂਜੀ ਹਾਂਜੀ,
ਹਾਂਜੀ,
ਕਿਉਂਕਿ ਇੰਨਾ ਦਿਲ 'ਚ ਪਿਆਰ ਹੈ, ਹੁਣ ਭਰਾ ਮਿਲੇ ਨਾ ਤਾਂ ਫਿਰ ਕਰੇ।
ਸਹੀ ਹੈ ਜੀ।
ਚਲੋ ਕੋਈ ਨਹੀਂ, ਪ੍ਰਮਾਤਮਾ ਜ਼ਰੂਰ ਮਿਲਾਊਗਾ। ਤੁਸੀਂ ਇੱਥੇ ਪਹੁੰਚਦੇ ਰਹੋ, ਠੀਕ ਹੈ ਨਾ, ਉਹਨਾਂ ਦੇ ਸਪੋਰਟ ਕਰਦੇ ਰਹੋ ਬਾਈ ਜੀ ਦੀ।
ਹਾਂਜੀ, ਕੋਈ ਨਾ ਕੋਈ ਨਾ, ਬਹੁਤ ਵਾਧੂ ਵਾਧੂ ਸਪੋਰਟ ਫੁੱਲ ਆਪਣੇ
ਹਾਂਜੀ
ਜਿੰਨੀ ਹੋਈ ਜ਼ਰੂਰ ਕਰਾਂਗੇ।
ਵੱਲੋਂ।
ਹਾਂਜੀ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਨੂੰ ਦੇਖੋ ਕਿੱਥੋਂ ਤੱਕ।
ਬਾਕੀ ਕੋਈ ਨੀ, ਗਰੀਬ ਘਰ ਚ ਉੱਠਿਆ ਆਪਣਾ ਭਰਾ ਸੱਬਾ,
ਹਾਂਜੀ ਹਾਂਜੀ।
ਹਾਂਜੀ,
ਤੁਹਾਨੂੰ ਹੀ ਪਤਾ ਆਪਣੇ ਘਰ ਸੱਬੇ ਭਰਾ ਦਾ ਬਹੁਤ ਹਾਲਾਤ ਬੜੇ ਮਾੜੇ ਸੀਗੇ ਕਿ ਹੁਣ ਵਧੀਆ ਚਲੋ।
ਲਾਏ ਗੇੜਾ ਸਾਡੇ ਏਰੀਏ 'ਚ ਟਾਈਮ ਕੱਢੇ ਕਦੀ, ਫਿਰ ਹਾਂ ਕਰਾਂਗੇ ਪੂਰੀ ਸੇਵਾ ਗੁਰੂ ਸਾਹਿਬ ਅੱਗੇ।
ਹਾਂ, ਸੱਬੇ ਭਰਾ ਕੋਈ ਨੀ, ਗੁਰੂਵਰ ਸਾਹਿਬ ਜੀ ਗੇੜਾ ਕੱਢ, ਤੇ ਹੁਣ ਤੇਰੇ ਪਿੰਡ ਦਾ ਹੋ ਕੇ ਚੱਲੇ ਆ, ਤੂੰ ਟੱਕਰਿਆ ਨੀ ਹੈ, ਤੂੰ ਵੀ ਆ ਹੁਣ ਇੱਥੇ ਆਪਣੇ ਪਿੰਡ ਗੁਰੂਵਰ ਸਾਹਿਬ।
ਹਾਂਜੀ
ਬਹੁਤ ਬਹੁਤ ਸ਼ੁਕਰੀਆ ਇਹਨਾਂ ਦਰਸ਼ਕਾਂ ਦਾ, ਇਹਨਾਂ ਸਰੋਤਾਂ ਦਾ, ਜਿਨ੍ਹਾਂ ਦੇ ਅੱਜ ਪਿਆਰ ਸਦਕਾ ਬਾਈ ਸੱਬਾ ਪੂਰੀ ਦੁਨੀਆ ਉੱਤੇ ਛਾਇਆ ਹੋਇਆ ਹੈ। ਦੁਨੀਆ ਦੇ ਨਕਸ਼ੇ ਤੇ ਉਹਨਾਂ ਨੇ ਆਪਣਾ ਨਾਮ ਬਣਾਇਆ ਹੋਇਆ। ਤੇ ਜਿਵੇਂ ਦਲਜੀਤ ਦਾ ਨਾਮ ਪੂਰੀ ਦੁਨੀਆ ਵਿੱਚ ਇੱਕ ਉਹਨਾਂ ਨੇ ਮੁਕਾਮ ਹਾਸਲ ਕੀਤਾ, ਉਸੇ ਤਰ੍ਹਾਂ ਅਸੀਂ ਦੁਆਵਾਂ ਕਰਾਂਗੇ ਵੀ ਬਾਈ ਸੱਬਾ ਵੀ
ਹਮ।
ਹਾਂਜੀ
ਉਸੇ ਤਰ੍ਹਾਂ ਪੂਰੀ ਦੁਨੀਆ ਤੇ ਛਾਵੇ।
ਚਲੋ ਹੋਰ ਤਰੱਕੀ ਕਰੇ, ਤਰੱਕੀ
ਤੇ ਸਾਰਿਆਂ ਦੀਆਂ ਦੁਆਵਾਂ।
ਹਾਂਜੀ ਹਾਂਜੀ,
ਕਰੇ ਵਾਧੂ ਫੁੱਲ, ਇਹੋ ਜਿਹੀ ਕੋਠੀਆਂ ਹੋਰ ਚਾਰ ਪੰਜ ਬਣਨ ਸੱਬੇ ਭਰਾ ਦੀਆਂ, ਆਪਣਾ ਤੇ ਇਹੀ ਆ।
ਸਹੀ ਗੱਲ ਹੈ ਜੀ।
ਸ਼ੁਕਰੀਆ ਜੀ।